ਚੱਲ ਕੰਮ ਕਰਦੇ ਆ ਸਟਾਰਟ। ਵਿਆਹ ਦੇ ਚੱਕਰ 'ਚ ਹਰ ਸਾਰਾ ਕੰਮ ਹੀ ਭੁੱਲ ਗਿਆ ਵਾ। ਆ ਵੀ ਲੱਗੀ ਖਰਾਬ ਹੀ ਕਰਨ ਡਈ ਆ, ਹੋਣ ਡਈ ਆ ਤੇ ਇਹ 'ਚ ਪ੍ਰੋਫਿਟ ਕੱਢ ਕੇ ਵੇਚਦਾ ਇਹਨੂੰ। ਤੂੰ ਕਿੱਥੇ ਲਿਆ ਵਾ?
सरदार जी, मैं पाठा देखने चले।
ਪਾਠ ਵਾਲਾ ਵੇਖਣ ਚੱਲਿਆ ਤੇ ਬੜੀ ਟੋਪੀ ਪਾਈ ਆ।
सरदार जी, अभी ਨਵੀਂ ले आई थी।
ਤੇ ਤੂੰ ਤੇ ਲਾਉਣ ਹੀ ਡਿਆ ਇਹਨੂੰ।
सरदार जी, शौक है ना, तू बोते हैं।
ਹੂੰ, ਰੰਗ ਕਾਲਾ ਹੁੰਦਾ ਨਾ।
हाँ जी सरदार जी, रंग तो काला हो गया।
ਹਾਂ।
जा क्या कर रहे हैं?
ਇਹਨੂੰ ਧੋ ਧੂ ਕੇ ਨਾ ਕੱਪੜਾ ਮਾਰ ਕੇ ਤੇ ਪਾਲਸ ਪੂਲਸ ਮਾਰਦੀ, ਇਹਦੇ ਗਾਹਕ ਆਉਣ ਵਾਲੇ ਆ, ਇਹ ਵੇਚ ਦੇਣੀ ਆਪਾਂ।
आज?
ਹੂੰ।
ठीक है सरदार जी, कोई बात नहीं।
ਅੱਜ ਆਉਣ ਕੱਲ ਗਾਹਕ ਦਾ ਪਤਾ ਹੁੰਦਾ, ਗਾਹਕ ਦਾ ਮੌਤ ਕਦੋਂ ਕਦੋਂ ਵੀ ਆ ਸਕਦੀ ਆ।
हाँ जी सरदार जी, मेरा मतलब कि धोनी आती है।
ਹਾਂ ਹਾਂ, ਧੋਣੀ ਅੱਜ ਹੀ ਆ।
हाँ, आज लिसका दूंगा मैं।
ਹਾਂ ਹਾਂ, ਐਨ ਚਿੱਬ ਕੱਢ ਦੇ ਦੇ, ਲੱਗੇਗਾ ਨਵੀਂ ਆ ਇਹ।
कोई बात नहीं। बड़ा सरदार ना देख ले कभी।
ਬੜਾ ਤੈਨੂੰ ਰੁਪਈਆ 500 ਦੇ ਦੂੰ ਮੈਂ, ਕੋਈ ਗੱਲ ਨਹੀਂ।
ठीक है सरदार जी।
ਆਹੋ, ਨਾਲੇ ਇਹ ਮੈਂ ਖਰੀਦੀ ਆ ਕਿ ਵੱਡੇ ਸਾਥ ਖਰੀਦੀ ਆ?
नहीं सरदार, अब वो गुस्से बहुत होते हैं, पता नहीं तुम्हारे साथ क्या बात हुई क्या नहीं।
ਇਹ ਕੰਮ ਤੇ ਮੇਰਾ ਵਾ। ਉਹ ਇਹ ਬਿਜ਼ਨਸ ਮੈਂ ਖੋਲਿਆ ਵਾ, ਬੜੇ ਸਰਦਾਰ ਨੇ ਨਹੀਂ ਖੋਲਿਆ।
ठीक है सरदार जी, कोई बात नहीं, मैं काम कर दूंगा।
ਆਹ ਇਹ ਮੇਰੀ ਆ।
रुपया 500 पक्का।
ਪੱਕਾ।
ठीक है।
ਜੇ ਪਰ ਮੁਨਾਫਾ ਹੋ ਗਿਆ ਤੇ ਫੇਰ।
ठीक है ठीक है, कोई बात
ਠੀਕ ਆ, ਚੱਲ।
नहीं, इसका दूंगा।
ਸੰਦੀਪ, ਤੂੰ ਕਿੱਥੇ ਚੱਲੀ ਆ?
ਇੱਧਰ ਹੀ ਮੈਂ ਤੇ ਚੱਲੀ ਹਾਂ ਚਾਚੇ ਘਰ।
ਮੇਰੀ ਗੱਲ ਸੁਣ, ਤੂੰ ਮਨਪ੍ਰੀਤ ਨੂੰ ਕੁਵਾਲਿਆ ਕਰ ਮੇਰੀ ਭੈਣ ਬਣ ਕੇ।
ਕੋਈ ਨੀ ਵੀਰ, ਕਵਾ ਲਿਆ ਕਰਾਂਗੀ।
ਆਹੋ, ਤੁਸੀਂ ਦੋਵੇਂ ਜਾਣੀ ਇੱਕੋ ਜਿਹੀਆਂ ਹੈਗੀਆਂ ਵਾ, ਗੱਲਾਂ ਬਾਤਾਂ ਕਰਿਆ ਕਰੋ, ਨਾਲੇ ਤੇਰਾ ਜੀ ਲੱਗਾ ਰਹੂ, ਨਾਲੇ ਉਹਦਾ ਲੱਗਾ ਰਹੂ, ਨਾਲੇ ਇੱਥੇ ਹੈ ਵੀ ਕੌਣ ਤੀਜਾ।
ਕੋਈ ਨੀ, ਮੈਂ ਕਵਾ ਲਿਆ ਕਰੂੰਗੀ, ਪਰ ਤੇਰੇ ਨਾਲ ਮੈਨੂੰ ਬੜਾ ਗੁੱਸਾ ਵਾ।
ਤੂੰ ਤੇ ਗੁੱਸਾ ਵੀ ਤੇਰਾ ਜਾਇਜ਼ ਵਾ, ਪਰ ਤੇਰਾ ਫੋਨ ਹੀ ਨਹੀਂ ਲੱਗਦਾ, ਮੈਂ ਕਰਾਂ ਕੀ?
ਫੇਰ ਤੂੰ ਉਹੀ ਗੱਲ ਕਰੀ ਜਾਣ ਡਿਆ ਵੀਰ, ਜੇ ਨਹੀਂ ਫੋਨ ਲੱਗਦਾ ਤੇ ਮੈਨੂੰ ਲੈ ਹੀ ਆਉਂਦਾ ਜਾ ਕੇ। ਮੈਨੂੰ ਚਾਅ ਨਹੀਂ ਤੇਰੇ ਵਿਆਹ ਦਾ? ਮੈਂ ਤੇ ਆਪਣੀ ਸਹੇਲੀਆਂ ਨੂੰ ਕਿੰਨਾ ਕੁਝ ਕਹਿੰਦੀ ਹੁੰਦੀ ਹਾਂ ਵਿਆਹ ਬਾਰੇ।
ਤੇਰਾ ਵੀ ਗੁੱਸਾ ਜਾਇਜ਼ ਵਾ, ਪਰ ਮੈਂ ਇੱਥੇ ਇਕੱਲਾ ਕੀ ਕਰਦਾ? ਜੇ ਮੰਮੀ ਨੂੰ ਮੈਂ ਕਹਿੰਦਾ ਕਿ ਆਹ ਸ਼ਗਨ ਕਰਨਾ, ਆਹ ਸ਼ਗਨ ਕਰਨਾ, ਮੰਮੀ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੀ ਸੀ ਤੇ ਨਾ ਡੈਡੀ ਮੇਰੇ ਆਖੇ ਲੱਗਦਾ ਸੀ, ਤੇ ਮੰਮੀ ਨੇ ਤਾਂ ਉਹ ਗੱਲ ਕਰਤੀ ਵੇ, ਮਤਰਿਆਂ ਵਾਲਾ ਕੰਮ ਹੀ ਕਰਤਾ ਉਹਨੇ ਮੇਰੇ ਨਾਲ।
ਮਤਰਾਇਆਂ ਵਾਲਾ?
ਤੇ ਹੋਰ।
ਵੀਰ, ਤੈਨੂੰ ਇਹ ਗੱਲਾਂ ਕਿਹਨੇ ਦੱਸੀਆਂ?
ਭੈਣ, ਗੱਲਾਂ ਵੀ ਕਦੇ ਗੁੱਝੀਆਂ ਰਹਿੰਦੀਆਂ ਵਾ, ਗੱਲਾਂ ਦਾ ਪਤਾ ਲੱਗ ਹੀ ਜਾਂਦੀਆਂ ਵਾ। ਚਲ ਸਾਡੀਆਂ ਮਾਵਾਂ ਦੋ ਆ, ਸਾਡਾ ਪਿਓ ਤੇ ਇੱਕ ਵਾ ਨਾ, ਅਸੀਂ ਸਗੇ ਭੈਣ ਭਰਾ ਹੀ ਆ। ਮੈਂ ਤੈਨੂੰ ਆਪਣੀ ਭੈਣ ਹੀ ਮੰਨਦਾ ਵਾਂ ਨਾ।
ਤੇ ਮੈਂ ਤੇ ਤੇਰੇ ਨਾਲ ਵੀਰ ਗੱਲ ਇਹ ਵਾਲੀ ਤਾਂ ਨਹੀਂ ਕੀਤੀ ਵੀ ਸਾਡੇ ਦੋਵੇਂ ਭੈਣ ਭਰਾਵਾਂ ਵਿੱਚ ਦਰਾਰ ਨਾ ਪਏ, ਤੇ ਤੈਨੂੰ ਕਿਹਨੇ ਦੱਸਤੀਆਂ ਇਹ ਗੱਲਾਂ?
ਉਹ ਭੈਣਾ, ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ, ਇਹ ਪਤਾ ਲੱਗ ਹੀ ਜਾਂਦੀਆਂ ਵਾ। ਸਗੋਂ ਪਹਿਲਾਂ ਮੈਨੂੰ ਦੱਸਿਆ ਹੁੰਦੀਆਂ ਤੇ ਮੈਂ ਆਪਣੇ ਆਪਣੇ ਨਾਨਕਿਆਂ ਨੂੰ ਮਿਲਦਾ।
ਕਿਹੜੇ ਨਾਨਕਿਆਂ ਦੀ ਗੱਲ ਕਰਨ ਡਿਆ ਵਾ? ਕਿਹੜੇ ਨਾਨਕਿਆਂ ਤੈਨੂੰ ਮਿਲਣਾ ਸੀਗਾ?
ਮੰਮੀ, ਨਾਨਕੇ ਕਿੰਨੇ ਕੁ ਹੁੰਦੇ ਕਿਤੇ?
ਕਿੰਨੇ ਕੁ ਹੁੰਦੇ ਆ? ਉਹਨਾਂ ਨਾਨਕਿਆਂ ਨੇ ਤੁਹਾਨੂੰ ਉਦੋਂ ਦਾ ਹੀ ਮੱਥਾ ਟੇਕਿਆ ਸੀ।
ਇੱਕੋ ਹੀ ਨਾਨਕੇ ਹੁੰਦੇ।
ਜੇ ਕਿਤੇ ਮੇਰੀ ਸ਼ਹਿ ਨਾ, ਸਾਡੀ ਸਲਾਹ ਨਾ, ਸਾਡੇ ਆਖੇ ਲੱਗਦੋਂ ਤੇ ਨਾਨਕਿਆਂ ਨੇ ਆਉਣਾ ਸੀ ਕਿਤੇ ਬਣ ਤਣ ਕੇ, ਪਤਾ ਲੱਗ ਜਾਣਾ ਸੀ ਮਨਜੋਤ ਦੇ ਨਾਨਕੇ ਆਏ ਆ। ਤੂੰ ਕੀ ਕੁੜੀ ਨੂੰ ਸਿਖਾਲਣ ਡਿਆ ਵਾ? ਮੈਂ ਤਾਂ ਵੇਖਣ ਡਈ ਕਦੋਂ ਦੀ ਖਲੋਤੀ ਸੁਣ ਡਈ, ਮੈਂ ਕਿਹਾ ਹੁਣ ਵੀ ਹਟ ਜੂ, ਹੁਣ ਵੀ ਹਟ ਜੂ, ਤੂੰ ਹਟਣ ਨਹੀਂ ਰਿਹਾ।
ਕੁੜੀ ਕਿਹੜੀ ਬਗਾਨੀ, ਮੇਰੀ ਭੈਣ ਹੀ ਆ।
ਭੈਣ ਤੇ ਹੈਗੀ ਆ, ਭੈਣ ਨੂੰ ਹੋਰ ਡਿਆ ਪੁੱਠੀਆਂ ਮੱਤਾਂ ਦੇਣ। ਚੱਲ ਨੀ ਉਧਰ ਹੋ ਤੂੰ। ਤੈਨੂੰ ਕਿੰਨੇ ਕਿਹਾ ਇੱਥੇ ਖਲੋਣ ਵਾਸਤੇ? ਤੈਨੂੰ ਜੇ ਮੈਂ ਕੱਲ ਦੱਸਿਆ ਵੀ ਨਹੀਂ ਕਿਸੇ ਦੇ ਨਾਲ ਬੋਲਣਾ ਇਹਨਾਂ ਦੇ। ਤੈਨੂੰ ਆਪਣਾ ਪਤਾ ਵਾ ਤੇਰੀ ਮਾਂ ਕਿੱਦਾਂ ਮਰੀ, ਕਿੱਦਾਂ ਮਰੀ, ਕਿੱਦਾਂ ਮਰੀ, ਕਿੱਦਾਂ ਮਰੀ, ਕਿੱਦਾਂ ਮਰੀ?
ਮੇਰੀ ਮਾਂ ਕਿੱਦਾਂ ਮਰੀ ਸੀ? ਇਹ ਕੀ ਗੱਲ ਹੋਈ? ਉਹਨਾਂ ਕੀ ਹੋਇਆ ਵਿਚਾਰੀ ਨਾਲ? ਇਹ ਵੀ ਪਤਾ ਕਰਨਾ ਹੀ ਪੈਣਾ।
ਟੁੱਕ ਸੁੱਟੀ ਜਾਂਦੇ ਤੋਤੇ, ਸੁੱਟੀ ਤੁਰੇ ਜਾਣ ਡੇ, ਝਾੜੀ ਚੱਲੇ ਸਾਰੇ। ਤੂੰ ਬੜੀ ਡਿੱਗਦੀ ਫਿਰਦੀ, ਕੀ ਗੱਲ ਆ? ਠੀਕ ਹੈਗੀ ਆ?
ਮੈਨੂੰ ਕੀ ਹੋਣਾ ਵਾ? ਮੈਨੂੰ ਨਹੀਂ ਕੁਛ ਵੀ ਹੋਇਆ।
ਤੂੰ ਸ਼ੁਭ ਸ਼ੁਭ ਬੋਲ, ਚੰਗਾ ਨਹੀਂ ਹੋਇਆ ਤੇ ਤੂੰ ਤੰਦਰੁਸਤ ਰਹਿ, ਇਹਦੇ ਵਿੱਚ ਕਿਹੜੀ ਗੱਲ ਆ?
ਹੁਣ ਕੁੜੀ ਦੀ ਨਾ ਮਨਜੋਤ ਜਾਨ ਖਾਈ ਜਾਂਦਾ ਵਾ। ਕਦੀ ਉਧਰ ਨੂੰ ਲੰਘਦੀ ਆ, ਉਹਨੂੰ ਕਵਾਉਂਦਾ ਵਾ, ਕਦੀ ਉਧਰ ਨੂੰ ਲੰਘਦੀ ਉਹਨੂੰ ਕਵਾਉਂਦਾ ਵਾ, ਕਦੀ ਉਹ ਸ਼ੈਂਤਾਂ ਮਾਰਦੀ ਆ। ਹੁਣ ਮੈਨੂੰ ਸੰਦੀਪ ਆਖਣੀ, ਮੰਮੀ ਮੇਰੀ ਜਾਨ ਖਾਈ ਜਾਣ ਡਿਆ, ਮੈਂ ਕੀ ਕਰਾਂ?
ਦਵਿੰਦਰ, ਕੁੜੀ ਆਈ ਆ 2 ਦਿਨ ਵਾਸਤੇ ਰਹਿਣ ਵਾਸਤੇ, ਮੁੜ ਕੇ ਤੇ ਉਹਨੇ ਆਪਣੇ ਹੋਸਟਲ ਚੜੀ ਜਾਣਾ, ਚਲੇ ਜਾਣਾ ਉਹਨਾਂ ਨੇ।
ਜਦੋਂ ਮੈਂ ਕਿਹਾ ਸੰਦੀਪ ਨੂੰ ਵੀ ਨਹੀਂ ਕਮਾਉਣਾ ਉਹਨਾਂ ਨੂੰ, ਨਹੀਂ ਕਮਾਉਣਾ, ਸੰਦੀਪ ਆਂਦੀ ਹੁਣ ਮੈਂ ਦੱਸ ਕੀ ਕਰਾਂ, ਮੇਰੀ ਜਾਨ ਨਹੀਂ ਖਾਣੋਂ ਹਟਦਾ।
ਜੇ ਉਹ ਤੂੰ ਕੁੜੀ ਨੂੰ ਕੋਈ ਗੱਲ ਨਾ ਕਹਿ, ਉਹ ਦੋਵੇਂ ਭੈਣ ਭਰਾ ਵਾ, ਉਹਨਾਂ ਦੀ ਗੱਲ ਵੱਖਰੀ ਆ, ਤੂੰ ਆਪਣੇ ਤੱਕ ਹੀ ਸੀਮਿਤ ਰਹਿ।
ਅੱਛਾ, ਉਹਨਾਂ ਭੈਣ ਭਰਾਵਾਂ ਦੀ ਜਦੋਂ ਗੱਲ ਵੱਖਰੀ ਆ ਤੇ ਮੈਂ ਆਪਣੇ ਤੱਕ ਸੀਮਤ ਰਵਾਂ, ਉਹ ਭੈਣ ਭਰਾ ਕੂਈ ਜਾਣ, ਉਹਨਾਂ ਨੇ ਆਖਣਾ ਸਾਨੂੰ ਮਾਈ ਬੁੱਢੇ ਦੀ ਕੀ ਲੋੜ ਵਾ, ਕੁੜੀ ਸਾਡੇ ਵੱਲ ਵਾ।
ਪਤਾ ਕੀ ਗੱਲ ਆ ਦਵਿੰਦਰ, ਕੱਲ ਨੂੰ ਕੁੜੀ ਦੇ ਮਨ ਤੇ ਆਊਗਾ ਵੀ ਸਾਡੇ ਵਿੱਚ ਦੋਵਾਂ ਭੈਣ ਭਰਾਵਾਂ ਦੇ ਵਿੱਚ ਫਿੱਕ ਪਾਈ ਜਾਣ ਡੇ ਆਈ। ਉਹਨੂੰ ਆਪੇ ਸਮਝ ਲੱਗ ਗਈ ਨਾ, ਸੰਦੀਪ ਨੇ ਆਪੇ ਬੋਲਣੋਂ ਹਟ ਜਾਣਾ ਉਹਨਾਂ ਨਾਲ।
ਕੁੜੀ ਨੂੰ ਸਾਰਾ ਪਤਾ ਵਾ, ਕੁੜੀ ਨੂੰ ਕਿਸੇ ਗੱਲ ਦਾ ਭੁਲੇਖਾ ਨਹੀਂਗਾ। ਆ ਮਨਜੋਤ ਦਾ ਸਾਰਾ ਕਸੂਰ ਵਾ। ਜੇ ਮਨਜੋਤ ਏਦਾਂ ਨਾ ਕਰਦਾ ਤੇ ਸਾਡੇ ਘਰ ਦੇ ਵਿੱਚ ਆਹ ਗੱਲਾਂ ਆਹ ਪਾਟਕ ਨਹੀਂ ਪੈਣੇ।
ਇਹ ਹੋ ਗਈ ਰਹਿਣੀਆਂ ਸੀ, ਖਰਿਆ ਕਿਸਮਤ ਤੇ ਲਿਖਿਆ ਵਾ ਇਹ।
ਹੁਣ ਕੁੜੀ ਹੁਣ ਆ ਕੁੜੀ ਨਿਆਣੀ ਨੇ ਤਾਂ ਘਰ ਨੂੰ ਆਉਣਾ ਹੀ ਨਾ 2-4 ਦਿਨ ਛੁੱਟੀਆਂ 'ਚ, ਉਹਨੇ ਫੇਰ ਚਲ ਜਾਣਾ ਆਪਣੇ ਕਾਲਜ। ਤੇ ਮੈਂ ਤਾਂ ਆਖਣ ਡਈ ਇਹਦੀ ਪੜ੍ਹਾਈ ਪੂਰੀ ਹੁੰਦੀ ਆ ਨਾ ਤੇ ਕੁੜੀ ਦਾ ਆਪਾਂ ਵਿਆਹ ਕਰੀਏ ਕਿਤੇ ਚਾਹੀਦੇ ਤਾਂ।
ਦਵਿੰਦਰ, ਅਜੇ ਕੁੜੀ ਨੂੰ ਪੜ੍ਹ ਲੈਣ ਦੇ, ਮੁੰਡਾ ਕੋਈ ਸੋਹਣਾ ਅਫਸਰ ਲੱਭਾਂਗੇ, ਐ ਠਾਠ ਬਾਠ ਨਾਲ ਵਿਆਹ ਕਰਾਂਗੇ। ਇਹੀ ਹੈ ਨਾ ਤੇ ਅਸੀਂ ਆਪਣੇ ਪੁੱਤ ਦਾ ਆਪਣੇ ਹੱਥੀਂ ਵਿਆਹ ਨਹੀਂ ਚੰਗੀ ਤਰ੍ਹਾਂ ਠਾਠ ਬਾਠ ਨਾਲ ਕਰ ਸਕੇ, ਆਪਣੀ ਧੀ ਦਾ ਤੇ ਅਸੀਂ ਕਰਾਂਗੇ ਨਾ।
ਚੱਲ ਉਹ ਤੇ ਅਸੀਂ ਕਰਾਂਗੇ, ਤੇ ਜਾਂ ਤੇ ਫਿਰ ਪੁੱਤ ਨੂੰ ਇੱਥੋਂ ਕੱਢੋ ਬਾਹਰ, ਇਹਨੂੰ ਕਰੋ ਬੇਦਖਲ। ਇਹ ਲੈ ਕੇ ਆਪਣੀ ਜਨਾਨੀ ਜਿੱਥੇ ਮਰਜ਼ੀ ਜਾਵੇ, ਜਿੱਥੇ ਮਰਜ਼ੀ ਘਰ ਬਣਾਵੇ, ਜਿੱਥੇ ਮਰਜ਼ੀ ਕਮਾਈ ਕਰੇ, ਇਹ ਗੱਲ ਦਾ ਮੈਨੂੰ ਨਹੀਂ ਪਤਾ।
ਅਜੇ ਤੇ ਮੇਰੇ ਹੱਥ 'ਚ ਹੀ ਹੈ ਨਾ ਸਭ ਕੁਝ।
ਆਹੋ।
ਜਦੋਂ ਮੈਂ ਮਰਜ਼ੀ ਕਰ ਸਕਦਾ ਇਹਨੂੰ। ਇਹਦੇ ਨਾਂ ਤੇ ਕੀ, ਇਹਦੇ ਨਾਂ ਤੇ ਕੁਛ ਵੀ ਨਹੀਂਗਾ।
ਤੁਹਾਡੇ ਹੱਥ 'ਚ ਹੀ ਆ ਨਾ ਸਭ ਕੁਝ, ਜਦੋਂ ਕਰ ਸਕਦੇ ਆ। ਉਹ ਤੇ ਮਾਰ ਕੋਠੀ 'ਚ ਬੈਠੇ ਆ, ਮਾਲਕ ਬਣੇ ਆ, ਟਹਿਲਦੀ ਫਿਰਦੀ ਐ ਨੂੰ ਕਦੀ ਐ ਨੂੰ ਲੰਗਾ ਮਾਰਦੀ ਆ, ਉਹਦੀ ਸਿਹਤ ਤੇ ਕੋਈ ਅਸਰ ਹੀ ਹੈ ਨਹੀਂਗਾ। ਮੁੰਡਾ ਉਹਨੂੰ ਕਹੀ ਜਾਂਦਾ ਵੀ ਮਾਤਾ ਨੂੰ ਬੋਲਣ ਦੇ, ਤੂੰ ਮੈਂ ਜੋ ਹੈਗਾ ਤੇਰੇ ਵਾਸਤੇ, ਤੂੰ ਜੋ ਕਹਿਣਾ ਕਹਿ ਮੈਨੂੰ। ਜਦੋਂ ਮੁੰਡਾ ਹੀ ਉਹਨੂੰ ਭੂਏ ਚੜਾਉਣ ਡਿਆ ਵਾ, ਸਿਰ ਤੇ ਚੜਾਉਣ ਡਿਆ ਵਾ, ਉਹਦੇ ਵਿੱਚ ਹੋਰ ਕੋਈ ਕੀ ਕਰ ਸਕਦਾ ਵਾ? ਕਸੂਰ ਤਾਂ ਸਾਰਾ ਸਾਡੇ ਮੁੰਡੇ ਦਾ।
ਦਵਿੰਦਰ, ਜਦੋਂ ਮੀਆਂ ਬੀਵੀ ਰਾਜੀ ਤੇ ਕੀ ਕਰੂਗਾ ਕਾਜੀ? ਉਹ ਦੋਵੇਂ ਜੀ ਖੁਸ਼ ਵਾ ਨਾ, ਤੇ ਸਾਨੂੰ ਇਹਨਾਂ ਇਹ ਆ ਵੀ ਉਹਨਾਂ ਦੀ ਗੱਲ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ ਆਪਾਂ।
ਅਸੀਂ ਨਹੀਂ ਕਰਦੇ ਬਾਬਾ ਦਖਲਅੰਦਾਜ਼ੀ ਅਸੀਂ।
ਠੀਕ ਆ, ਸੁਣ ਲੈ ਮੇਰੀ ਗੱਲ, ਅਜੇ ਦਿਨ ਕਿੱਡਾ ਤੇ ਰਾਤ ਕਿੱਡੀ,
ਹੂੰ
ਵਿਆਹ ਹੋਏ ਆ ਨਾ ਇਹਨਾਂ ਦਾ। ਕੋਈ ਨਹੀਂ, ਲੋਕਾਂ ਨੇ ਸਾਨੂੰ ਅੱਜ ਹੀ ਇਹਨਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਨਾ, ਲੋਕਾਂ ਨੇ ਸਾਨੂੰ ਛਿੱਬੀਆਂ ਦੇਣੀਆਂ, ਬੜਾ ਕੁਛ ਕਹਿਣਾ ਲੋਕਾਂ ਨੇ ਸਾਨੂੰ।
ਅੱਛਾ, ਤੁਸੀਂ ਵੀ ਸੋਚਣ ਡੈ ਪਏ ਉਹਨਾਂ ਦਾ ਹੀ।
ਸੋ ਮੈਂ ਉਹਨਾਂ ਦਾ ਸੋਚਦਾ ਨਹੀਂਗਾ, ਬੜਾ ਕੁਛ ਵੇਖਣਾ ਪੈਂਦਾ।
ਤੂੰ ਬਾਬਾ ਨਾ ਸੋਚ ਤੇ ਨਾ ਵੇਖ ਉਹਨਾਂ ਦਾ। ਲੋਕੀ ਜੋ ਕਹਿਣਗੇ ਨਾ ਸਾਨੂੰ ਕਹਿਣਗੇ, ਸਾਨੂੰ ਪੁੱਛਣਗੇ, ਅਸੀਂ ਆਪੇ ਲੋਕਾਂ ਨੂੰ ਦੱਸਾਂਗੇ ਵੀ ਅਸੀਂ ਕੀ ਹਾਂ ਤੇ ਇਹ ਕੀ ਆ ਤੇ ਮੁੰਡੇ ਨੇ ਕੀਤਾ ਕੀ ਆ।
ਦਵਿੰਦਰ, ਲੋਕਾਂ ਨੂੰ ਦਵੱਲੇ ਦਿੰਦੇ ਆ, ਉਹਨੂੰ ਕੁਝ ਕਹਿਣਾ ਤੇ ਸਾਨੂੰ ਉਹਨਾਂ ਨੇ ਲੋਕਾਂ ਨੇ ਕੁਝ ਕਹਿਣਾ।
ਹੋ ਲੈਂਦੇ। ਸੁਣੋ ਸਾਰਿਆਂ ਦੀ, ਕਰੋ ਆਪਣੇ ਮਨ ਦੀ, ਜੋ ਮਰਜ਼ੀ ਕੋਈ ਕਵੇ, ਅਸੀਂ ਆਪਣੀ ਮਰਜ਼ੀ ਕਰਨੀ ਆ।
ਹਮ ਕੋਈ ਨਹੀਂ, ਮੈਂ ਕਰ ਲੂੰ। ਠੰਡੀ ਰਹਿ, ਹੌਸਲੇ ਨਾਲ ਗੱਲ ਕਰ, ਇੰਨੀ ਤੱਤੀ ਨਾ ਹੋ।
ਤੁਸੀਂ ਮਨਜੋਤ ਨੂੰ ਕਹਿ ਦੋ ਸਾਈਡ ਤੇ ਕਰਕੇ ਆਪੇ ਹੀ ਪਹਿਲਾਂ ਵੀ ਮਨਜੋਤ ਸਿੰਘ ਆਪਣਾ ਬਿਲਾ ਕਰ ਲੈ, ਜਿੱਥੇ ਜਾਣਾ ਚੱਲ ਜਾ।
ਜਦੋਂ ਆਪਾਂ ਕਵਾਵਾਂਗੇ ਨਾ, ਉਹਨਾਂ ਨੂੰ ਬੁਲਾਵਾਂਗੇ ਨਾ, ਉਹਨਾਂ ਦੇ ਲਾਗੇ ਨਾ ਜਾਵਾਂਗੇ, ਉਹਨੂੰ ਆਪੇ ਸਮਝ ਲੱਗ ਜਾਣੀ ਆ। ਉਹਨੇ ਆਪੇ ਜੁੱਲੀ ਬਿਸਤਰਾ ਚੁੱਕਣਾ ਆਪਣਾ, ਜਿੱਥੇ ਮਰਜ਼ੀ ਕਿਰਾਏ ਤੇ ਰਵੇ, ਜਿੱਥੇ ਮਰਜ਼ੀ ਜਾਵੇ।
ਅੱਛਾ, ਮੈਂ ਤਾਂ ਹੁਣ ਅੰਦਰ ਵੜਨਾ ਤੇ ਮੇਰੇ ਮੱਥੇ ਵੱਜਣਾ ਸਿੱਧਾ ਜਾਂਦਿਆਂ ਬੁਲਾਉਣ ਕਵਾਉਣ ਦੀ ਬਾਕੀ ਰਹਿ ਗਈ, ਮਗਰ ਰਸੋਈ 'ਚ ਨਹੀਂ ਵੜਨਾ ਅਸੀਂ। ਅਸੀਂ ਆਪਣਾ ਕੋਈ ਲੀੜਾ ਕੱਪੜਾ ਨਹੀਂ ਅੰਦਰੋਂ ਲੈਣਾ, ਅਸੀਂ ਸੌਣਾ ਬਹਿਣਾ ਨਹੀਂ ਉੱਥੇ।
ਤੂੰ ਦੋਵਾਂ ਅੰਦਰਾਂ 'ਚ ਤੁਰੀ ਫਿਰਦੀ ਆ, ਦੋਵਾਂ ਅੰਦਰਾਂ ਸੌਂਦੀ ਫਿਰਦੀ ਆ।
ਆਹੋ, ਮੈਂ ਸਾਰੇ ਸਾਰੇ ਅੰਦਰਾਂ 'ਚ ਤੁਰੀ ਫਿਰਨਾ।
ਜਿਹੜਾ ਉਹਨਾਂ ਨੂੰ ਬੈਠੇ ਆ ਨਾ, ਉਹਨਾਂ ਨੂੰ ਬੈਠੇ ਰਹਿਣ ਦੇ, ਤੇ ਮੈਨੂੰ ਵੀ ਬਹੁਤਾ ਇੰਨਾ ਆਣ ਕੇ ਨਾ ਸਤਾ ਨਾ,
ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ।
ਕਿਉਂਕਿ ਮੈਂ ਤੇ ਅੱਗੇ ਬੜਾ ਦੁਖੀ ਹਾਂ, ਤੇ ਮੈਨੂੰ ਹੋਰ ਦੁਖੀ ਨਾ ਕਰ।
ਤੇ ਫਿਰ ਜੇ ਤੂੰ ਨਹੀਂ ਕਹਿਣਾ ਤੇ ਫਿਰ ਮੈਂ ਕਹਿ ਦਿੰਨੀ ਆ। ਮੈਂ ਬੁਰੀ ਤੇ ਫਿਰ ਬਣੀ ਆ, ਮੈਂ ਕਹਿਣੋਂ ਤੇ ਹਟਣਾ ਨਹੀਂਗਾ, ਤੇ ਜੋ ਕਹਿਣਾ ਮੈਂ ਕਹਿ ਹੀ ਦੇਣਾ ਹੀ ਫਿਰ।
ਸੰਦੀਪ ਨੂੰ ਆਪਣੇ ਕਾਲਜ ਜਾਣ ਦੇ, ਫੇਰ ਗੱਲ ਕਰਾਂਗੇ, ਅਜੇ ਨਾ ਕੋਈ ਗੱਲ ਕਰੀ।
ਸੰਦੀਪ ਆਈ ਦਾ ਤੇ ਸਾੜਾ ਹੋ ਗਿਆ ਵਾ, ਉਹਦੇ ਤੇ ਤੁੰਬੇ ਤੋੜੀ ਜਾਂਦੇ, ਕਦੇ ਆਉਣ ਜਾਂਦੇ ਕਮਾਉਂਦੇ, ਕਦੇ ਆਉਣ ਜਾਂਦੇ। ਤੇ ਮੈਂ ਕਿਹਾ ਵੀ ਨਹੀਂ ਕਮਾਉਣਾ, ਸੰਦੀਪ ਆਂਦੀ ਮੰਮੀ ਮੈਂ ਨਹੀਂ ਕਮਾਉਂਦੀ, ਪਰ ਫੇਰ ਵੀ ਮੈਨੂੰ ਆਂਦੀ ਆਵਾਜ਼ਾਂ ਮਾਰਨੋਂ ਨਹੀਂ ਹਟਦੇ।
ਇਹ ਤੇ ਪੁੱਛ ਸੰਦੀਪ ਨੂੰ, ਤੈਨੂੰ ਕਹਿੰਦੇ ਕੀ ਆ, ਇਹ ਤੇ ਪੁੱਛ ਉਹਨੂੰ।
ਪੁੱਛਣਾ ਕੀ, ਗੱਲਾਂ ਹੀ ਕਰਨੀਆਂ ਵਾ, ਚੁਗਲੀਆਂ ਹੀ ਕਰਨੀਆਂ ਵਾ।
ਉਹ ਸੁਣ ਤਾਂ ਲੈ, ਘਲਾ ਦੇ ਲਾਗੇ ਵੀ ਸੰਦੀਪ ਸੁਣ ਭਲਾ ਕੀ ਆਂਦੇ, ਕੀ ਤੈਨੂੰ ਕੀ ਆਂਦੇ ਆ ਇਹ ਉਹਦੇ।
ਚੱਲ ਫੇਰ ਠੀਕ ਆ, ਮੈਂ ਕਹਿ ਦਿੰਨੀ ਸੰਦੀਪ ਨੂੰ।
ਹਾਂ, ਫਿਰ ਆਪੇ ਦੱਸੂਗੀ ਸੰਦੀਪ ਮੈਨੂੰ ਆਹ ਗੱਲ ਆਂਦੇ ਆ।
ਆਹ ਤੇ ਫੇਰ ਵੇਖੂ ਫੇਰ ਕੀ ਬਣਦਾ।
ਹਾਂ, ਬਹੁਤੀ ਤੱਤੀ ਨਾ ਹੋਇਆ ਕਰ, ਤੂੰ ਵੀ ਦਿਮਾਗ ਤੋਂ ਕੰਮ ਲਿਆ ਕਰ।
ਆਹ ਤੱਤੀ ਹੋਣਾ ਪੈਂਦਾ ਵਾ, ਤੱਤੀ ਹੋਣਾ ਪੈਂਦਾ ਵਾ। ਜਦੋਂ ਘਰ ਦੇ ਵਿੱਚ ਕਿਸੇ ਦੀ ਵਟਤ ਨਾ ਹੋਵੇ, ਉਦੋਂ ਤੱਤੇ ਹੋਣਾ ਪੈਂਦਾ ਵਾ।
ਚੱਲ ਹੁਣ ਜਿਹੜੀ ਮੈਂ ਤੈਨੂੰ ਗੱਲ ਆਖੀ ਆ ਨਾ, ਇਹ ਤੇ ਗੌਰ ਕਰ।
ਤੂੰ ਨਹੀਂ ਹਟਣਾ ਬਾਬਾ।
ਹਾਂ ਹਾਂ, ਜਨਾਨੀਆਂ ਦਾ ਇਹ ਕੰਮ ਹੀ ਉਹ ਵੀ ਘਰ 'ਚ ਕੋਈ ਨਾ ਕੋਈ, ਕੋਈ ਨਾ ਕੋਈ ਗੱਲ ਕਰਕੇ ਕਲੇਸ਼ ਪਾਈ ਰੱਖਣਾ, ਕਿਤੇ ਸੁੱਖ ਦਾ ਸਾਹ ਨਹੀਂ ਲੈਣ ਦੇਣਾ ਇਹਨਾਂ ਨੇ। ਉਹ ਕੀ ਗੱਲ ਹੋ ਗਈ?
ਆਏ ਹਾਏ, ਮੈਂ ਮਰ ਗਈ ਓ। ਹਾਏ, ਉੱਥੇ ਬੈਠੇ ਵੇਖੀ ਜਾਂਦੇ, ਕੀ ਗੱਲ, ਠਾਲ ਨਹੀਂ ਸਕਦੇ?
ਵੇਖ, ਉਸੇ ਵੇਲੇ ਤੇ ਮੈਂ ਆ ਗਿਆ ਵਾਂ।
ਹਾਏ, ਮੇਰੀ ਲੱਤ ਨੂੰ ਬਹੁਤ ਪੀੜ ਹੋਣ ਡਈ ਆ।
ਚੱਲ ਹੁਣ ਉੱਠਦਾ ਤਾਂ।
ਹਾਏ, ਮੇਰੇ ਕੋਲ ਨਹੀਂ ਉੱਠਿਆ ਜਾਣਾ।
ਉਹ ਤੱਤੇ ਤੱਤੇ ਕਾ ਥੋੜਾ ਜਿਹਾ ਤੁਰ।
ਲక్ష్ਮੀ ਨੂੰ ਆਵਾਜ਼ ਮਾਰੋ ਉਹਨੂੰ, ਸੰਦੀਪ ਨੂੰ ਆਵਾਜ਼ ਮਾਰੋ ਛੇਤੀ।
ਲక్ష్ਮੀ! ਸੰਦੀਪ!
ਹਾਏ, ਮੇਰੀ ਕੁੜੀ ਆ ਗਈ ਘਰੇ, ਇਸੇ ਕਰਕੇ ਹੀ ਆ ਗਈ ਹੈ ਮੈਨੂੰ ਠਾਲਣ ਵਾਸਤੇ।
ਚਲ ਉੱਠ
ਮੈਥੋਂ ਨਹੀਂ ਉੱਠਿਆ ਜਾਣਾ ਅਜੇ।
ਲਾ।
ਹਾਏ, ਮੰਮੀ ਨੂੰ ਕੀ ਹੋ ਗਿਆ ਵਾ? ਲਕਸ਼ਮੀ,
मालकिन।
ਇਧਰ ਆ। ਉਹ ਮੰਮੀ ਡਿੱਗ ਗਈ ਓ।
कैसे गिर गई बड़ी मालकिन?
ਜਾ।
बड़ी मालकिन,
ਉੱਠ ਤਾਂ।
बड़ी मालकिन, क्या हुआ आपको?
ਆਏ, ਕੀ ਕਰਾਂ, ਮੈਥੋਂ ਨਹੀਂ ਉੱਠਿਆ। ਹਾਏ, ਇੰਨੇ ਠਾਲ ਲੈਣਾ ਮੈਨੂੰ।
उठिए।
ਜਾ।
अरे उठिए बड़ी मालकिन।
ਹਾਏ ਨੀ, ਮੇਰੇ ਕਿੱਥੇ ਉਂਗਲਾਂ ਖਪੋਤੀਆਂ ਵਾ। ਜਾ, ਸੰਦੀਪ ਨੂੰ ਆਵਾਜ਼ ਮਾਰ।
आप गिर कैसे गए यहाँ पे?
ਨਹੀਂ ਆਵੇ ਤੇਰੇ ਗਾੜੀ ਜੋੜ।
ਚੱਲ ਜਾ, ਸੰਦੀਪ ਨੂੰ ਆਵਾਜ਼ ਮਾਰ।
ਹਾਏ, ਮੇਰੀ ਅਰਕ ਵੀ ਬੜੀ ਪੀੜ ਕਰਨ ਡਈ ਆ।
ਪਹਿਲੋਂ ਤੇ ਹੋਮੇ ਦਾਵੇ ਨਾਲ ਬੜੀ ਕਹਿੰਦੀ ਸੀ ਵੀ ਮਾਰ ਉਹਨੂੰ ਲక్ష్ਮੀ ਨੂੰ ਆਵਾਜ਼, ਜੇ ਮੈਂ ਮਾਰੀ ਆ ਤੇ ਹੁਣ ਤੂੰ ਨਹੀਂ ਮੇਰੀ ਉਂਗਲਾਂ ਖਬਾਤੀਆਂ। ਚੱਲ ਉੱਠ ਤਾਂ ਹੁਣ।
ਮੇਰੀ ਮੇਰੀ ਕੁੜੀ ਨੂੰ ਆਵਾਜ਼ ਮਾਰੋ ਸੰਦੀਪ। ਹਾਏ, ਮੇਰੇ ਕੋਲ ਨਹੀਂ ਉੱਠਿਆ ਜਾਣਾ ਬਾਬਾ, ਸੰਦੀਪ ਨੂੰ ਆ ਲੈਣ ਦੋ। ਹਾਂ, ਕੀ ਹੈ ਤੁਹਾਨੂੰ?
ਓਏ ਆ ਚੱਲੀ ਸੰਦੀਪ ਵੀ।
ਆ ਵੇਖ, ਲੰਗੜੀ ਆ ਗਈ ਸਾਹਮਣੇ ਮੇਰੀਆਂ ਅੱਖਾਂ ਦੇ।
ਕੀ ਹੈ?
ਫੇਰ ਲੰਗੜੀਏ, ਤੂੰ ਮੇਰੇ ਮੱਥੇ ਵੱਜੀ ਤੇ ਮੈਂ ਡਿੱਗੀ ਆ ਇੱਥੋਂ।
ਨੀ ਮਾੜੇ ਬੋਲ ਕਬੋਲ ਨਹੀਂ ਕਿਸੇ ਨੂੰ ਬੋਲੀ ਦੇ।
ਹਾਏ, ਲੰਗੜੀ ਨੇ ਖਾ ਲਿਆ ਸਾਨੂੰ, ਮੈਨੂੰ ਵੀ ਲੈ ਕੇ ਬਹਿ ਗਈ ਆ ਇਹ।
ਚੱਲ ਉੱਠ ਤਾਂ ਫਿਰ।
ਹਾਏ ਹਾਏ, ਤੇ ਲਹੂ ਨਿਕਲਣ ਡਿਆ ਗੋਡੇ ਤੇ।
ਨੀ ਚਲੀ ਜਾ ਇੱਥੋਂ, ਚਲ ਜਾ ਇੱਥੋਂ ਮੇਰੇ ਲਾਗੋਂ ਪੁੱਤ, ਮੈਂ ਡਿੱਗ ਪਈ ਇੱਥੇ।
ਕਿੱਦਾਂ ਡਿੱਗ ਪਈ ਮੰਮੀ? ਉੱਠ ਤਾਂ ਮੰਮੀ।
ਚੱਲ ਉੱਠ।
ਇਹਨੂੰ ਪਿੱਛੇ ਕਰ ਲੰਗੜੀ ਨੂੰ ਪਹਿਲਾਂ, ਅੱਖਾਂ ਤੋਂ ਦੂਰ ਕਰ ਦੇ ਮੇਰੀਆਂ ਤੋਂ।
ਮੰਮੀ, ਬੱਸ ਵੀ ਕਰ ਹੁਣ, ਸੱਟ ਲੱਗ ਗਈ ਤਾਂ ਵੀ ਰਮਾਨ ਨਾਲ ਬਹਿਣ ਦੀ। ਉੱਠ ਤਾਂ, ਉੱਠ ਤਾਂ।
ਹਾਏ, ਮੇਰੇ ਕੋਲ ਨਹੀਂ ਉੱਠਿਆ ਜਾਣ ਡਿਆ।
ਚੱਲ ਉੱਠ ਤਾਂ, ਉੱਠ।
ਹਾਏ, ਮੈਂ ਕਿੱਦਾਂ ਉੱਠੂੰਗੀ?
ਆ ਪਾ ਲక్ష్ਮੀ ਪਿੱਛੇ ਹੱਥ।
ਨੀ ਇਹਨੂੰ ਕਹਿ ਪਰਾਂ ਚੱਲ ਜਾ ਮੇਰੀਆਂ ਅੱਖਾਂ ਗਾੜੀਆਂ, ਮੈਂ ਨਹੀਂ ਉੱਠਣਾ ਫਿਰ।
ਉਹ ਗੱਲ ਕਰੀ ਜਾਂਦੀ ਤੂੰ ਇੱਕੋ ਹੀ।
ਹਾਏ।
ਚੱਲ ਪਾ ਚੱਪਲ ਪਾ ਲਾ।
ਹਾਏ, ਮੈਂ ਨਹੀਂ ਕੋਈ ਨਹੀਂ ਪੈਣੀ ਚੱਪਲ।
ਚੱਲ ਲక్ష్ਮੀ, ਤੂੰ ਫੜ ਲੈ ਚੱਪਲ, ਫੜ ਲਿਆ।
ਤੁਹਾਨੂੰ ਚੱਪਲਾਂ ਦੀ ਪਈ, ਮੇਰੀ ਲੱਤ ਟੁੱਟ ਗਈ ਆ।
ਚੱਲ ਫਿਰ ਚੱਲ।
ਹਾਏ ਰੱਬਾ, ਲੰਗੜੀ ਨੇ ਨੀ ਗਾੜੀਆਂ ਪਰਾਂ ਹੋਣਾ, ਇਹਨੇ ਮੇਰੇ ਨਾਲ ਪਤਾ ਨਹੀਂ ਕਿਹੜੇ ਯੁੱਗ ਦਾ ਬਦਲਾ ਲੈਣਾ ਸੰਦੀਪ।
ਮੰਮੀ, ਤੂੰ ਬੱਸ ਕਰ ਵੀ, ਤੈਨੂੰ ਸੱਟ ਲੱਗੀ ਤੂੰ ਤਾਂ ਏਦਾਂ ਤੁਰਨ ਡਈ ਆ, ਉਹ ਵਿਚਾਰੀ ਤੇ ਵੀ ਸੱਟ ਹੀ ਲੱਗੀ ਆ, ਉਹ ਕਿਹੜਾ ਜਮਾਂਦਰੂ ਏਦਾਂ ਵਾ।
ਨੀ ਜਮਾਂਦਰੂ ਦੀ ਗੱਲ, ਇਹਨੇ ਹੀ ਆਣ ਕੇ ਸਭ ਕੁ ਸਾਡੇ ਘਰ ਚ ਕਰ ਦਿੱਤਾ ਈ ਉਹ।
ਤੂੰ ਵੀ ਹੱਦ ਹੀ ਕਰੀ ਜਾਣ ਡਈ ਆ।
ਇੱਥੇ ਹੀ ਗੱਲਾਂ ਕਰੀ ਜਾਨੀ, ਚੱਲ ਮੰਜੀ ਤੇ ਹੁਣ।
ਮੰਜੀ ਤੇ ਖੜਨਾ, ਮਾਰੋ ਡਾਕਟਰ ਦੇ, ਮਾਰੋ ਮੈਨੂੰ ਗੋਲੀ।
ਉਹ ਤੈਨੂੰ ਪਾਣੀ ਦਾ ਕਦੇ ਢਾ ਦਈਏ।
ਹਾਏ ਰੱਬਾ।
ਕੀ ਹੋਇਆ, ਇੱਥੇ ਰੋਣ ਡਈ ਆ? ਉਹ ਕੀ ਹੋਇਆ ਵਾ?
ਮੰਮੀ ਤੇ ਸੱਟ ਲੱਗ ਗਈ ਆ, ਮੰਮੀ ਤਾਂ ਵੀ ਮੈਨੂੰ ਹੀ ਗੱਲਾਂ ਕਰੀ ਜਾਂਦੇ ਆ। ਕਹਿੰਦੇ ਮੇਰੀ ਸੱਟ ਵੀ ਤੇਰੀ ਵਜ੍ਹਾ ਨਾਲ ਹੀ ਲੱਗੀ ਆ।
ਉਹ ਤੈਨੂੰ ਕਿੰਨੀ ਵਾਰੀ ਕਿਹਾ ਕਿ ਉਹਦੀਆਂ ਗੱਲਾਂ ਦਿਮਾਗ ਤੇ ਨਾ ਲਿਆ ਕਰ, ਉਹਦੀ ਤੇ ਹੁਣ ਆਦਤ ਬਣ ਗਈ ਆ।
ਹੁਣ ਆਪ ਵੀ ਤੇ ਮੇਰੇ ਵਾਂਗੂ ਹੀ ਤੁਰ ਕੇ ਜਾਣ ਡਈ ਆ।
ਉਹ ਸਿਆਣਾ ਸੱਚ ਹੀ ਕਿਹਾ ਵਾ, ਜਿੱਦਾਂ ਦਾ ਬੀਜੋਗੇ ਉਦਾਂ ਦਾ ਵੱਢੋਗੇ। ਉਹ ਤਾਂ ਆਪਣੀ ਕਰਨੀ ਦਾ ਪਾਉਣ ਡਈ ਆ ਹੁਣ।
ਪਰ ਉਹਨੇ ਮਿਹਣੇ ਤੇ ਮੈਨੂੰ ਹੀ ਮਾਰਨੇ ਆ ਨਾ। ਉਹ ਕਹਿੰਦੀ ਤੂੰ ਮੇਰੇ ਮੱਥੇ ਲੱਗ ਗਈ ਤੇ ਤਾਂ ਕਰਕੇ ਮੇਰੇ ਸੱਟ ਲੱਗ ਗਈ ਆ।
ਉਹ ਤੇ ਉਹਨੂੰ ਤੂੰ ਡਿੱਗੀ ਰਹਿਣ ਦੇਣਾ ਸੀ, ਫਿਰ ਕੀ ਆ? ਬਥੇਰੇ ਜਾਣੇ ਹੈਗੇ ਆ, ਡੈਡੀ ਹੈਗਾ ਵਾ ਤੇ ਭੈਣ ਆਈ ਆ ਇਹ ਚੁੱਕਣ ਵਾਸਤੇ, ਤੂੰ ਚੁੱਕ ਲੈਣਾ ਉਹਨੂੰ। ਨਾਲੇ ਭੈਣ ਵੀ ਆਈ ਆ, ਡੈਡੀ ਵੀ ਘਰੇ ਆ, ਲక్ష్ਮੀ ਵੀ ਇੱਥੇ ਹੀ ਆ, ਰਾਮੂ ਵੀ ਇੱਥੇ ਹੀ ਆ।
ਪਰ ਜੇ ਮੈਂ ਨਾ ਨਾ ਆਉਂਦੀ ਅੱਗੇ ਤਾਂ ਵੀ ਮੈਨੂੰ ਹੀ ਗੱਲਾਂ ਕਰਨੀਆਂ ਸੀਗੀਆਂ ਕਿ ਵੇਖ ਕੇ ਖੁਸ਼ ਹੋਈ ਆ, ਗਾਂਹ ਆ ਕੇ ਕਿਤੇ ਠਾਇਆ ਨੀ।
ਉਹ ਤੂੰ ਜਿੰਨਾ ਮਰਜ਼ੀ ਚੰਗਾ ਬਣ ਜਾ, ਉਹਨੇ ਖੁਸ਼ ਨਹੀਂ ਹੋਣਾ, ਉਹਨੇ ਮਿਹਣੇ ਹੀ ਮਾਰਨੇ ਆ। ਚੱਲ ਆ ਅੰਦਰ ਤੂੰ। ਤੂੰ ਆਪਣੀ ਦਿਖਾ ਬਹਿਣੀ ਆ, ਉਹਦੀ ਸਹੀ ਕਰਦੀ ਕਰਦੀ।